ਗੁਰਬਾਣੀ ਫਰਮਾਨ ਕਰਦੀ ਏ, ਲੇਖੈ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣਹਾਰ। ਹਿਸਾਬ ਕਿਤਾਬ ਚੋਂ ਕਦੇ ਬੰਦਾ ਨਹੀਂ ਛੁੱਟਦਾ ਤੇ ਪਲ ਪਲ ਭੁੱਲਣ ਵਾਲਾ ਏ ਬੰਦਾ, ਕਿ ਪਲ ਪਲ ਗਲਤੀਆਂ ਕਰਦਾ ਏ। ਕਿਵੇਂ ਛੁੱਟਾਂਗੇ ਹਿਸਾਬ ਕਿਤਾਬ ਚੋਂ? ਕਹਾਣੀਆਂ, ਸਾਖੀਆਂ ਜੋ ਹੁੰਦੀਆਂ ਨੇ, ਉਹ ਬੰਦੇ ਨੂੰ ਸਮਝ ਸੇਧ ਦੇਣ ਵਾਸਤੇ ਹੁੰਦੀਆਂ ਨੇ ਕਿ ਬੰਦੇ ਨੂੰ ਸਹਿਲੇ ਤਰੀਕੇ ਕੋਈ ਗੱਲ ਸਮਝ ਆ ਜਾਏ। ਕਈ ਵਾਰ ਆਪਾਂ ਕੋਈ ਗੱਲਬਾਤ ਕਰਦੇ ਹਾਂ, ਉਹ ਸੌਖੇ ਤਰੀਕੇ ਨਾਲ ਸਮਝ ਨਹੀਂ ਆਉਂਦੀ, ਪਰ ਜਦੋਂ ਅਸੀਂ ਕੋਈ ਪ੍ਰਮਾਣ ਦੇ ਕੇ ਉਹਦੀ ਗੱਲ ਕਰਦੇ ਹਾਂ ਤੇ ਉਹ ਬੜੀ ਆਸਾਨੀ ਨਾਲ ਸਮਝ ਆ ਜਾਂਦੀ। ਇਸੇ ਤਰ੍ਹਾਂ ਇੱਕ ਕਹਾਣੀ ਹੈ ਕਿ ਇੱਕ ਬੰਦਾ ਸੀ ਜਿਹਦਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ, ਇਕੱਲਾ ਹੀ ਸੀ। ਨਾਲ ਇੱਕ ਖੋਤਾ ਏ, ਉਹਦੇ ਨਾਲ ਹੀ ਕੰਮ ਧੰਦਾ ਕਰਦਾ ਏ ਤੇ ਰੋਜ਼ੀ ਕਮਾ ਕੇ ਖਾ ਲੈਂਦਾ ਏ ਤੇ ਜ਼ਿੰਦਗੀ ਲੰਘਦੀ ਤੁਰੀ ਗਈ ਤੇ ਉਮਰ 60 ਵਰ੍ਹਿਆਂ ਤੋਂ ਵੀ ਉੱਪਰ ਹੋ ਗਈ। ਹੁਣ ਆਪਾਂ ਕਹਿ ਸਕਦੇ ਹਾਂ ਕਿ ਆਲਮੋਸਟ ਜ਼ਿੰਦਗੀ ਬਤੀਤ ਹੋ ਹੀ ਗਈ, ਕਿਉਂਕਿ ਐਵਰੇਜ ਉਮਰ ਜੇ 65 ਸਾਲ ਲਾ ਲਈਏ ਤੇ ਰਹਿ ਕਿੰਨੀ ਕੁ ਗਈ। ਹੁਣ ਜ਼ਿੰਦਗੀ ਆਲਮੋਸਟ ਲੰਘ ਗਈ ਏ ਤੇ ਉਹ ਜਿੱਥੇ ਵਸਦਾ ਸੀ, ਉਹਦੇ ਸ਼ਹਿਰ ਦੇ ਰਾਜੇ ਦੀ ਡੈਥ ਹੋ ਗਈ। ਹੁਣ ਸ਼ਹਿਰ ਵਿੱਚ ਢਿੰਡੋਰਾ ਫਿਰਾਇਆ ਗਿਆ ਕਿ ਜੇ ਕੋਈ ਬੰਦਾ ਇੱਕ ਰਾਤ ਲਈ ਕਬਰ ਦੇ ਵਿੱਚ ਰਹਿ ਲਵੇ ਤਾਂ ਉਹਨੂੰ ਅਗਲੇ ਦਿਨ ਰਾਜਾ ਬਣਾ ਦਿੱਤਾ ਜਾਵੇਗਾ। ਹੁਣ ਲੋਕੀ ਡਰਦੇ ਨੇ, ਜੇ ਸਾਹ ਨਾ ਆਇਆ ਕਬਰ ਵਿੱਚ ਫੇਰ ਰਾਜਾ ਤੇ ਕੀ ਬਣਨਾ ਏ, ਜਾਨ ਤੋਂ ਵੀ ਜਾਵਾਂਗੇ। ਇਹ ਬੰਦਾ ਸੋਚਦਾ ਏ ਕਿ ਮੇਰੀ ਜ਼ਿੰਦਗੀ ਤੇ ਲੰਘ ਗਈ ਏ, ਪੱਲੇ ਮੇਰੇ ਕੁਝ ਹੈ ਨਹੀਂ, ਸਾਰੀ ਉਮਰ ਗਰੀਬੀ 'ਚ ਕੱਟੀ ਏ, ਇੱਕ ਕੱਲਾ ਖੋਤਾ ਹੀ ਏ, ਉਹਦੇ ਸਹਾਰੇ ਜੀਨਾ, ਉਹਦੇ ਨਾਲ ਹੀ ਕੰਮ ਧੰਦਾ ਕਰਕੇ ਰੋਟੀ ਖਾ ਲੈਨਾ। ਮੈਂ ਕੋਸ਼ਿਸ਼ ਕਰਕੇ ਵੇਖਦਾ, ਜੇ ਤੇ ਬਚ ਗਿਆ ਫਿਰ ਤੇ ਰਾਜਾ ਬਣ ਜਾਵਾਂਗਾ, ਨਹੀਂ ਤਾਂ ਫਿਰ ਕੀ, ਇਹ ਜ਼ਿੰਦਗੀ ਤੇ ਲੰਘ ਹੀ ਗਈ ਏ। ਆਖਦਾ ਜੀ, ਮੈਂ ਰਵਾਂਗਾ ਇੱਕ ਰਾਤ ਲਈ ਕਬਰ ਦੇ ਵਿੱਚ। ਤਾਬੂਤ ਦੇ ਵਿੱਚ ਪਾ ਦਿੱਤਾ ਗਿਆ, ਮਿੱਟੀ ਹੇਠਾਂ ਦਫਨਾ ਦਿੱਤਾ ਗਿਆ। ਜਦੋਂ ਰਾਤ ਦੇ ਕੋਈ 11-12 ਹੋਏ ਤੇ ਦੋ ਫਰਿਸ਼ਤੇ ਆਏ ਉੱਥੇ। ਪੁੱਛਣ ਲੱਗਾ, ਤੁਸੀਂ ਕੌਣ ਹੋ? ਆਂਹਦੇ ਜੀ, ਅਸੀਂ ਫਰਿਸ਼ਤੇ ਹਾਂ। ਕਿਉਂ ਆਏ ਹੋ? ਆਂਹਦੇ, ਤੇਰੇ ਲੇਖਾ ਲੈਣ ਆਏ ਆਂ।
ਵੀ ਤੂੰ ਕਬਰ ਦੇ ਵਿੱਚ ਏਂ, ਤੇਰਾ ਲੇਖਾ ਲੈਣ ਆਇਆ। ਆਂਹਦਾ, ਮੇਰਾ ਕਾਹਦਾ ਲੇਖਾ ਜੀ, ਮੈਂ ਤੇ ਜ਼ਿੰਦਗੀ 'ਚ ਮੇਰੇ ਕੋਲੇ ਤੇ ਕੁਝ ਹੈਗਾ ਹੀ ਨਹੀਂ ਸੀ, ਖੋਤਾ ਸੀਗਾ ਕੱਲਾ, ਉਹਦੇ ਸਹਾਰੇ ਮੈਂ ਜ਼ਿੰਦਗੀ ਕੱਟੀ ਏ। ਮੇਰਾ ਕੋਈ ਪਰਿਵਾਰਕ ਮੈਂਬਰ ਨਹੀਂ, ਕੋਈ ਮੇਰੇ ਨਾਲ ਨਹੀਂ, ਕੋਈ ਮੇਰੇ ਕੋਲ ਪੈਸਾ ਧੇਲਾ ਨਹੀਂ, ਮੇਰਾ ਕਾਹਦਾ ਲੇਖਾ? ਉਹ ਵੀ ਕਹਿੰਦੇ ਵੀ ਠੀਕ ਗੱਲ ਆ, ਇਹਦਾ ਤੇ ਲੇਖਾ ਹੋਣਾ ਹੀ ਨਹੀਂ। ਤੁਰ ਪਏ। ਤੁਰਦੇ ਤੁਰਦਿਆਂ ਇੱਕ ਦੇ ਮਨ ਵਿੱਚ ਆਇਆ ਕਿ ਕਰਮਾਂ ਦੀ ਕਿਤਾਬ ਤੇ ਖੋਲ੍ਹ ਕੇ ਵੇਖ ਲਈਏ। ਵਾਪਸ ਆਏ, ਕਰਮਾਂ ਦੀ ਕਿਤਾਬ ਖੋਲ੍ਹੀ, ਪਹਿਲੇ ਸਫ਼ੇ ਤੇ ਲਿਖਿਆ ਸੀ, ਖੋਤਾ ਭੁੱਖਾ ਏ, ਪਰ ਫਿਰ ਵੀ ਮਾਰ ਕੁੱਟ ਕੇ ਉਹਦੇ ਤੋਂ ਕੰਮ ਲੈ ਰਿਹਾ। ਇੰਨੀ ਗੱਲ ਹੋਈ ਤੇ ਆਂਹਦੇ ਵੀ ਕਰਮ ਇਹਦਾ ਗਲਤ ਹੈ, ਇਹਨੂੰ ਤੇ ਵੱਜਣੀਆਂ ਚਾਹੀਦੀਆਂ ਨੇ। ਮਾਰੀਆਂ। ਅਗਲਾ ਸਫ਼ਾ ਪਲਟਿਆ, ਅਗਲੇ ਸਫ਼ੇ ਤੇ ਲਿਖਿਆ, ਖੋਤਾ ਕੰਮ ਨਹੀਂ ਕਰਨਾ ਚਾਹੁੰਦਾ ਤੇ ਫਿਰ ਵੀ ਇਹ ਜ਼ਬਰਦਸਤੀ ਕੰਮ ਲੈ ਰਿਹਾ, ਉਹਨੂੰ ਮਾਰਦਾ ਏ, ਫਿਰ ਕੰਮ ਲੈ ਰਿਹਾ। ਆਂਹਦੇ ਫੇਰ ਕਰਮ ਗਲਤ ਹੋ ਗਿਆ, ਹੁਣ ਇਹਨੂੰ ਫੇਰ ਵੱਜਣੀ। ਚਲੋ ਪਈਆਂ। ਅਗਲਾ ਸਫ਼ਾ ਪਲਟਿਆ, ਅੱਗੇ ਸਫ਼ੇ ਤੇ ਲਿਖਿਆ ਏ, ਖੋਤਾ ਬਹੁਤ ਬਿਮਾਰ ਹੈ, ਨਾ ਇਹ ਦਵਾਈ ਦਾਰੂ ਕਰਦਾ ਏ, ਪਰ ਫਿਰ ਵੀ ਉਹਦੇ ਤੋਂ ਕੰਮ ਲੈ ਰਿਹਾ, ਉਹਦੇ ਤੇ ਜਬਰ ਜ਼ੁਲਮ ਕਰਦਾ ਏ, ਉਹਨੂੰ ਮਾਰਦਾ ਏ ਤੇ ਧੱਕੇ ਨਾਲ ਕੰਮ ਕਰਾਉਂਦਾ ਏ। ਆਂਹਦੇ ਕਰਮ ਆਹ ਵੀ ਮਾੜਾ ਏ, ਇਹਦੇ ਫੇਰ ਵੱਜਣੀਆਂ ਚਾਹੀਦੀਆਂ। ਸਾਰੀ ਰਾਤ ਲੰਘ ਗਈ, ਰਾਤ ਤੋਂ ਦਿਨ ਚੜ੍ਹ ਗਿਆ, ਉਹ ਅਜੇ ਮਾਰ ਹੀ ਖਾ ਰਿਹਾ। ਦਿਨ ਚੜ੍ਹਦਿਆਂ ਸਾਰ ਹੀ ਜਦੋਂ ਉਹਨਾਂ ਨੇ ਤਾਬੂਤ ਨੂੰ ਮਿੱਟੀ ਵਿੱਚੋਂ ਬਾਹਰ ਕੱਢਿਆ, ਉਹਦਾ ਤਾਲਾ ਖੋਲ੍ਹਿਆ ਤੇ ਉਹ ਬੰਦਾ ਉੱਠ ਕੇ ਭੱਜ ਗਿਆ। ਉਹਦੇ ਪਿੱਛੇ ਭੱਜਦੇ ਨੇ ਵੀ ਤੂੰ ਤੇ ਰਾਤ ਕੱਢ ਗਿਆ, ਤੈਨੂੰ ਤੇ ਰਾਜਾ ਬਣਾਉਣਾ, ਤੂੰ ਭੱਜ ਕਿਉਂ ਰਿਹਾ ਏਂ? ਆਂਹਦਾ, ਨਹੀਂ, ਮੈਂ ਨਹੀਂ ਰਾਜਾ ਬਣਨਾ। ਆਂਹਦਾ, ਸਾਰੀ ਰਾਤ ਮੇਰੇ ਕੋਲ ਖੋਤੇ ਦਾ ਲੇਖਾ ਹੀ ਨਹੀਂ ਦਿੱਤਾ ਗਿਆ, ਮੈਂ ਰਾਜ ਭਾਗ ਦਾ ਲੇਖਾ ਕਿੱਥੋਂ ਦਿਆਂਗਾ? ਹੁਣ ਅਸੀਂ ਸੋਚੀਏ ਵੀ ਅਸੀਂ ਕਿੰਨਾ ਕੁਝ ਫੜ ਕੇ ਰੱਖਿਆ ਹੋਇਆ। ਇੱਕ ਖੋਤਾ ਸੀ ਤੇ ਲੇਖਾ ਪੂਰਾ ਨਹੀਂ ਸੀ ਹੋ ਰਿਹਾ, ਹਿਸਾਬ ਕਿਤਾਬ ਮੁੱਕਣ 'ਚ ਨਹੀਂ ਸੀ ਆ ਰਿਹਾ। ਤੇ ਸਾਡੇ ਕੋਲ ਕਿੰਨਾ ਕੁਝ ਹੈ, ਕਿੱਦਾਂ ਹਿਸਾਬ ਕਿੱਦਾਂ ਦਿਆਂਗੇ? ਫਕਰ ਫਕੀਰ ਕਿਉਂ ਸਾਰੀਆਂ ਚੀਜ਼ਾਂ ਨੂੰ ਤਿਆਗਦੇ ਜਾਂਦੇ ਨੇ, ਕਿ ਹਿਸਾਬ ਮੁਕਾਉਂਦੇ ਜਾਂਦੇ ਨੇ, ਆਹ ਵੀ ਛੱਡਤੀ, ਆਹ ਵੀ ਛੱਡਤੀ। ਜਿੰਨਾ ਛੱਡ ਦਿਆਂਗੇ, ਜਿੰਨਾ ਤਿਆਗ ਦਿਆਂਗੇ, ਓਨਾ ਹਿਸਾਬ ਮੁੱਕਦਾ ਤੁਰਿਆ ਜਾਂਦਾ, ਨਹੀਂ ਤੇ ਲੇਖਾ ਇੱਥੇ ਨਹੀਂ ਨਿਬੜਦਾ, ਉੱਥੇ ਕਿਵੇਂ ਨਿਬੇੜਾਂਗੇ?
ਇੱਕ ਸ਼ਾਇਰ ਆਖਦਾ ਹੈ, ਕੰਬਲੀ ਸੜੀ ਫਕੀਰ ਦੀ ਤੇ ਹੱਸਿਆ ਤਾੜੀ ਮਾਰ। ਕੰਬਲੀ ਸੜੀ ਫਕੀਰ ਦੀ ਤੇ ਹੱਸਿਆ ਤਾੜੀ ਮਾਰ, ਇਹ ਵੀ ਇੱਕ ਲਹਿ ਗਿਆ ਮੋਢਿਆਂ ਉੱਤੋਂ ਭਾਰ। ਉਹਨੂੰ ਖੁਸ਼ੀ ਹੁੰਦੀ, ਚਲੋ ਇਹਦਾ ਵੀ ਫਿਕਰ ਮੁੱਕ ਗਈ, ਕਿ ਨਹੀਂ ਤੇ ਅੱਗੇ ਫਿਕਰ ਹੁੰਦੀ ਸੀ, ਕਦੇ ਇੱਥੇ ਨਾ ਛੁੱਟ ਜੇ, ਕਦੇ ਉੱਥੇ ਨਾ ਛੁੱਟ ਜੇ, ਗਵਾਚ ਨਾ ਜਾਏ, ਆਹ ਨਹੀਂ, ਕਹਿੰਦਾ ਕੰਮ ਹੀ ਮੁੱਕਿਆ। ਅਸੀਂ ਕੀ ਆਹਨੇ ਆਂ? ਅਸੀਂ ਦੁਖੀ ਹੁੰਨੇ ਆਂ, ਸਾਡਾ ਆਹ ਵੀ ਖੁੱਸ ਗਿਆ। ਇਹ ਨਹੀਂ ਕਹਿੰਦੇ ਵੀ ਚਲੋ ਇਹਦਾ ਲੇਖਾ ਨਿਬੜ ਗਿਆ ਏ। ਅਸੀਂ ਦੁਖੀ ਹੁੰਨੇ ਆਂ। ਆਂਹਦੇ ਨੇ, ਜਦੋਂ ਉਹਦੇ ਵਰਗੇ ਹੋ ਜਾਈਦਾ ਹੈ, ਉਹਦੇ ਹੋ ਕੇ ਉਹਦੇ ਖਾਤੇ ਵਿੱਚ ਪੈ ਜਾਈਦਾ ਨਾ, ਫਿਰ ਲੇਖਾ ਜੋਖਾ ਨਹੀਂ ਰਹਿ ਜਾਂਦਾ। ਕਿਉਂ? ਕਿਉਂਕਿ ਹੁਣ ਜਿਹੜਾ ਮੂਲ ਪੁਰਖ ਦੇ ਖਾਤੇ ਵਿੱਚ ਪੈ ਗਿਆ, ਮੂਲ ਪੁਰਖ ਦਾ ਖਾਤਾ ਕੌਣ ਫਰੋਲੇ? ਐਡੀ ਕਿਹਦੀ ਸਮਰੱਥਾ ਹੈ ਕਿ ਕੋਈ ਮੂਲ ਪੁਰਖ ਦੇ ਖਾਤੇ ਨੂੰ ਫਰੋਲ ਲਵੇ? ਤੇ ਉਹਦੇ ਖਾਤੇ ਵਿੱਚ ਪੈਣ ਵਾਸਤੇ ਉਹਦੇ ਗੁਣਾਂ ਦਾ ਧਾਰਨੀ ਹੋਣਾ ਪਵੇਗਾ, ਉਹਦੀ ਰਹਿਤ ਮਰਿਆਦਾ ਦਾ ਧਾਰਨੀ ਹੋਣਾ ਪਵੇਗਾ।